ਬਾਕੀ ਖੁਸ਼ ਰਹੋ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? I hope ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ। ਕਿੱਥੇ ਚੱਲੇ ਉਹਨਾਂ ਨੂੰ ਆਪਾਂ ਦੱਸੋ ਇਹਨਾਂ ਨੂੰ। ਤੇ ਹਾਂਜੀ, ਅੱਜ ਆਪਾਂ ਚੱਲੇ ਆ ਸ਼ਾਪ ਤੇ ਸਮਾਨ ਲੈਣ, ਤੇ ਅੱਜ ਬਣਾਉਣ ਲੱਗੇ ਆਪਾਂ ਕੁਝ ਸਪੈਸ਼ਲ ਦਾ, ਤੇ ਤੁਹਾਨੂੰ ਦੇਖ ਕੇ ਪਤਾ ਲੱਗ ਜਾਣਾ ਨਾ ਵਲੌਗ ਵੀ ਕੀ ਬਣਾ ਰਹੇ ਆ। ਤੇ ਪਹਿਲਾਂ ਉਹਦੇ ਲਈ ਆਪਾਂ ਨੂੰ ਲੈ ਕੇ ਆਉਣਾ ਪੈਣਾ ਸਮਾਨ, ਪਿਆਜ਼, ਆਲੂ, ਰਿਫਾਈਨ, ਆਲੂ ਟਿੱਕੀ 'ਚ ਜੋ ਵੀ ਸਮਾਨ ਪੈਂਦਾ, ਆਪਾਂ ਆਲੂ ਟਿੱਕੀ ਬਣਾਵਾਂਗੇ ਤੇ ਉਹ ਲੈਣ ਚੱਲੇ ਆ। ਬਾਕੀ ਆਪਣੇ ਵਲੌਗ ਨਾਲ ਬਣੇ ਰਹੋ, ਕਮੈਂਟ ਕਰਕੇ ਦੱਸੋ ਕਿੱਦਾਂ ਲੱਗਿਆ। ਹਾਂਜੀ, ਤੇ ਆਪਾਂ ਹੁਣ ਸਮਾਨ ਲਿਆਂਦਾ ਸੀਗਾ, ਦੇਖੋ ਰਿਫਾਈਨ ਲਿਆਂਦਾ, ਬ੍ਰੈਡ ਲਿਆਂਦੇ, ਆਲੂ ਲਿਆਂਦੇ ਹਨਾ, ਸਬਜ਼ੀ ਵਾਲੇ ਹਨਾ। ਬਾਕੀ ਆਪਾਂ ਆਲੂ ਟਿੱਕੀ ਬਣਾਉਣ ਲੱਗੇ ਤਾਂ ਉਹਦੇ ਲਈ ਸਮਾਨ ਲਿਆਂਦਾ। ਤੇ ਫਿਰ ਪਹਿਲਾਂ ਆਪਾਂ ਆਲੂ ਉਬਾਲਣੇ ਧਰਦੇ ਆ। ਜੀ ਆਪਾਂ ਆਲੂ ਉਬਾਲਣੇ ਧਰਤੇ ਸੀਗੇ ਆਲੂ, ਤੇ ਉਹਨਾਂ ਟਾਈਮ ਆਪਾਂ ਕੱਪੜੇ ਵਾਸ਼ ਕਰ ਲਏ। ਆਪਣੇ ਆਲੂ ਉਬਲ ਕੇ ਹੋ ਰਹੇ ਆ ਤਿਆਰ, ਤੇ ਫਿਰ ਆਪਾਂ ਥੋੜਾ ਜਿਹਾ ਕੰਮ ਕਰ ਰਹੇ ਆ, ਤੇ ਉਹਨਾਂ ਟਾਈਮ ਆਪਾਂ ਪਿਆਜ਼ ਤੇ ਹਰੀਆਂ ਮਿਰਚਾਂ, ਟਮਾਟਰ ਕੱਟ ਰਹੇ ਆ, ਕੱਟ ਦਿਆਂਗੇ। ਤੇ ਪਹਿਲਾਂ ਮੈਂ ਕੱਪੜੇ ਵਾਸ਼ ਕਰਕੇ ਸੀ, ਮੇਰਾ ਕੰਮ ਥੋੜਾ ਜਿਹਾ ਪਿਆ ਹੋਇਆ, ਇਸ ਲਈ ਮੈਂ ਥੋੜਾ ਬ੍ਰੇਕ ਕੇ ਬਾਅਦ ਮਿਲਦੇ ਆ। ਤੇ ਉਹਨਾਂ ਟਾਈਮ ਆਪਣੇ ਆਲੂ ਉਬਲਣ ਲੱਗਿਆ, ਤੇ ਫਿਰ ਆਪਾਂ ਮਿਲਦੇ ਆ ਅੱਗੇ। ਹੁਣ ਆਪਾਂ ਪਿਆਜ਼ ਕੱਟਦੇ ਆ ਤੇ ਮੈਦਾ ਮੋਤਾ ਰੈਡੀ ਕਰਦੇ ਆ। ਹਾਂਜੀ, ਤੇ ਸਮਾਨ ਕਰਨ ਲੱਗੇ ਸੀ ਰੈਡੀ, ਤੇ ਦੀਦੀ ਵਰਗੇ ਆ ਗਿਆ। ਹੈਲੋ ਤੇ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀਜੂ। ਕੱਲ ਤਾਂ ਲੜੇ ਸੁਝਾਅ ਹੋ ਗਿਆ ਆਪਣਾ, ਕੱਲ ਅਸੀਂ ਲੜੀਆਂ ਸੀਗੀਆਂ। ਹੂੰ
ਸੁੱਕੇ ਹੋਏ ਗੁਲਾਬ।
ਇਹ ਕੀ ਹੋ ਗਿਆ?
ਇਹ ਮੁਰਝਾ, ਇਹ ਵਿਚਾਰੇ ਮੁਰਝਾ ਗਏ।
ਆ ਜਾ ਬਹਿ ਜਾ। ਹਾਂਜੀ, ਹੁਣ ਆਪਾਂ ਆਲੂ ਕੱਢ ਕੇ ਆਲੂ ਛਿੱਲਣ ਲੱਗੇ ਆ, ਤੇ ਆਪਣੇ ਆਲੂ ਉਬਲ ਗਏ ਸੀਗੇ। ਇਹਦੇ ਪਾਸੇ ਹੁਣ ਆਪਾਂ ਸਾਈਡ ਤੇ ਕਰਦੇ ਹਾਂ ਛਿਲਕੇ ਲਾ। ਮੈਂ ਫਸਟ ਵਾਰ ਆਲੂ ਟਿੱਕੀ ਬਣਾਉਣ ਲੱਗੀ ਹਾਂ, ਹਾਲੇ ਟਰਾਈ ਕਰਦੀ ਹਾਂ, ਦੇਖਦੇ ਹਾਂ ਕਿੱਦਾਂ ਬਣਦੀ ਆ। ਲਓ ਜੀ, ਆਪਾਂ ਆਲੂ ਛਿਲਕੇ ਲਾ ਕੇ ਰੱਖਤੇ ਸੀਗੇ, ਆਲੂ ਉਬਲ ਗਏ ਆ। ਹਾਂਜੀ, ਤੇ ਹੁਣ ਆਪਾਂ ਆਲੂ ਕਰ ਲਏ ਸੀਗੇ ਮੈਸ਼, ਤੇ ਹੁਣ ਉਹਨੂੰ ਕੱਟ ਕਰਾਂਗੇ ਕੱਦੂਕਸ਼, ਬਰੀਕ ਬਰੀਕ ਕੱਟ ਕਰ ਦੇਣੇ ਆ। ਹੁਣ ਆਪਾਂ ਪਿਆਜ਼ ਤੇ ਆਲੂ ਪਿਆਜ਼ ਕੱਟਣ ਲੱਗੇ ਆ। ਆਪਾਂ ਦੋ ਪਿਆਜ਼ ਕੱਟ ਲਾਂਗੇ ਹਰੀ। ਹਾਂਜੀ, ਤੇ ਹੁਣ ਆਪਾਂ ਆਲੂ ਕੱਟ ਦਾਂਗੇ ਚੰਗੀ ਤਰ੍ਹਾਂ ਮੈਸ਼।
ਹਾਂਜੀ, ਹੁਣ ਮੈਂ ਪਿਆਜ਼ ਕੱਟ ਕਰਨ ਲੱਗੀ ਆ, ਦੀਦੀ ਕਰਾਉਣ ਲੱਗੀ ਹੈਲਪ। ਤੇ ਤੁਸੀਂ ਹੈਲਪ ਕਰਾਓਗੇ?
ਅਰੇ ਪੱਗ ਮਾਰੀ।
ਚੰਗੀ ਤਰ੍ਹਾਂ ਕਰ ਦੋ ਦੀਦੀ।
ਹੂੰ।
ਪਹਿਲੀ ਵਾਰ ਬਣਾਉਣ ਲੱਗੇ ਦੀਦੀ।
ਆ ਜਾ ਤੇਰੇ ਕੋਲ ਠੀਕ ਆ।
ਕੋਲ ਕੋਲ
ਮੰਮਾ, ਮੇਰੀ ਮੰਮਾ, ਹਾਏ ਮੇਰੀ ਮੰਮਾ।
ਦੀਦੀ ਘੱਟ ਬੋਲਦਾ ਤੇ ਮੁੰਡਾ ਜ਼ਿਆਦਾ ਬੋਲਦਾ। ਏਕਮ ਆਓ ਹੱਸ ਗਿਆ ਨਾ।
ਗੰਡੇ ਉਹ ਕਰੀ ਜਾਂਦੀ ਆ। ਤੇ ਅਸੀਂ ਕਰੀਏ ਹੈਲਪ ਤੁਹਾਡੀ?
ਆ ਜਾਓ।
ਅਸੀਂ ਤੁਹਾਡੇ ਆਲੂ ਖਾ ਜਾਂਗੇ। ਅਸੀਂ ਹੈਲਪ ਨਹੀਂ ਕਰਦੇ ਫਿਰ ਅਸੀਂ ਮਾਛੀ ਦੇ ਜੁੰਡੇ ਪੱਤ ਦਾਂਗੇ ਅਸੀਂ ਤਾਂ। ਪੱਤ ਦੋ ਪੁੱਤ ਮਾਛੀ ਦੇ, ਮਾਛੀ ਦੇ। ਨਹੀਂ, ਸਿਆਣਾ ਬੱਚਾ ਇਹ, ਆਪ ਹੀ ਨਹੀਂ ਹੱਥ ਲਾਉਂਦਾ।
ਚੰਗੀਆਂ ਆਦਤਾਂ ਸਿਖਾ ਦੇ ਇਹਨੂੰ।
ਗੁੱਡ ਬੇਬੀ ਆ ਹਨਾ? ਗੁੱਡ ਬੇਬੀ ਆ ਤੂੰ, ਬਾਲਾ ਗੁੱਡ ਬੇਬੀ ਆ ਤੇ ਮੇਰਾ ਬਾਲਾ ਗੁੱਡ ਬੇਬੀ। ਹੂੰ ਹੂੰ ਆਹਾ ਆਹਾ।
ਦੇਖੋ ਜੀ, ਅਸੀਂ ਕੁਰਕੁਰੇ ਵੀ ਲਿਆਏ ਨਾਲ। ਸੇਲ ਸੇਲ ਸੇਲ, ਪੰਜ ਰੁਪਏ ਕੀ ਸੇਲ।
ਚੱਕ ਬੇਟਾ।
ਪੰਜ ਰੁਪਏ ਕੀ ਸੇਲ।
ਨਾ ਚੱਕੀ ਮਾਛੀ।
ਚੱਕੋ ਬਾਈ, ਦਸ ਰੁਪਏ ਕੀ ਸੇਲ।
ਓਏ ਨਾ।
ਚੱਕ ਜਸਵਿੰਦਰ, ਦਸ ਰੁਪਏ ਕੀ ਸੇਲ।
ਜੀਭਾਂ ਮਾਰੀ ਜਾਂਦੀ ਆ।
ਹੁਣ ਚੰਗੀ ਤਰ੍ਹਾਂ ਖਾਵਾਂਗੇ। ਕੱਚੇ ਵੱਜ ਗਏ। ਹਾਂਜੀ, ਤੇ ਹੁਣ ਆਪਾਂ ਦਿਖਾ ਦਿਓ ਆਲੂ ਤੇ ਮੈਦਾ ਐਡ ਕਰਕੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਗੁੰਨ ਲਿਆ ਸੀਗਾ। ਵਿੱਚ ਪਿਆਜ਼, ਟਮਾਟਰ ਸਭ ਕੁਝ ਪਾਤਾ ਸੀਗਾ, ਮਸਾਲਾ ਵੀ ਪਾਤਾ ਤੇ ਦੇਖੋ ਏਦਾਂ ਬਣ ਗਿਆ। ਤੇ ਹੁਣ ਇੱਕ ਸਾਈਡ ਤੇ ਆਪਾਂ
ਮਾਚੀ ਮੱਚੂਗੀ।
ਕੀ ਬਚ ਗਈ। ਤੂੰ ਜਾਣੀ ਤੇ ਭੈਣਾ,
ਚੱਲ
ਤੁਸੀਂ ਜਾਣਾ ਸੀਗਾ। ਤੇ ਜੀ ਹੁਣ ਆਪਾਂ ਇਹ 'ਚ ਇੱਕ ਸਾਈਡ ਤੇ ਪਾਣੀ 'ਚ ਮੈਦਾ ਘੋਲ ਕੇ ਰੱਖ ਲਿਆ ਸੀਗਾ ਤੇ ਹੁਣ ਛੋਟੀਆਂ ਛੋਟੀਆਂ ਟਿੱਕੀਆਂ ਬਣਾ ਕੇ ਇਹਦੇ ਨਾਲ ਡਿੱਪ ਕਰਕੇ ਫਿਰ ਆਪਾਂ ਰਿਫਾਈਂਡ 'ਚ ਕੱਢਾਂਗੇ।
ਰਿਫਾਈਂਡ ਦੇ ਮਾੜਾ ਜਿਹਾ।
ਦੀਦੀ ਕਰਾਉਣ ਲੱਗਿਆ ਮੇਰੇ ਨਾਲ ਹੈਲਪ। ਲਓ ਜੀ, ਇਹ ਵੀ ਸਹੀ ਟਾਈਮ ਤੇ ਆਉਂਦੇ ਆਪਣੇ ਨਾਲ ਹੈਲਪ ਕਰਾਉਣ। ਦੇਖੋ ਜੀ, ਆਪਣੀ ਇੱਕ ਟਿੱਕੀ ਬਣ ਗਈ ਹੋ ਗਈ ਤਿਆਰ ਤੇ ਹੁਣ ਆਪਾਂ ਇਹਨੂੰ ਤੇਲ 'ਚ ਕਲਕਾਉਂਦੇ ਆ।
ਉਹ ਤਾਂ ਸਾਡੇ ਛੋਟੀ ਕਦੇ ਹੋਏ ਤਾਂ ਛੋਟੇ ਹੀ ਆ ਕੇ ਗਏ ਕਿਤੇ ਪਾਣੀ
ਪਹਿਲਾਂ ਆਪਾਂ ਇੱਥੇ ਡਿੱਪ ਕਰਦੇ ਆ। ਤੇ ਬਣਾਇਓ
ਇਹਨੂੰ ਤਾਂ ਸੱਤੂ ਨਾ ਫਿਰਦਾ ਡੈਡੀ ਦੱਸ ਦੇ, ਇਹਨੂੰ ਤਾਂ ਤੜਕੇ ਦਾ ਸੱਤੂ ਨਾ ਫਿਰਦਾ। ਇਹਨੂੰ ਤਾਂ ਸੱਤੂ ਨਾ ਫਿਰਦਾ ਤੜਕੇ ਦਾ। ਹੈਲੋ, ਜਦੋਂ ਤੁਸੀਂ, ਹਾਂ, ਜਦੋਂ ਤੁਸੀਂ ਗਏ ਉਦੋਂ ਸੱਤੂ ਨਾ ਫਿਰਦਾ ਮੋਰੀ ਤੋਂ।
ਤੇ ਤੁਸੀਂ ਮੇਰੇ ਤੋਂ ਪਰਾਠਾ ਬਣਾਇਆ ਸੀਗਾ। ਤੇਰੇ ਦਾ ਵਲੌਗ ਜ਼ਰੂਰ ਦੇਖਿਓ ਸਾਰੇ ਜਾਣੇ। ਦੇਖੋ ਜੀ ਹੁਣ, ਓਏ ਹੋਏ ਹੋਏ ਹੋਏ, ਬਚ ਕੇ ਬੱਚਾ ਬਚ ਕੇ।
ਸੱਤੂ ਹੀ ਫਿਰਦਾ ਤੜਕੇ ਦਾ ਉਹਦੇ ਨਾਲ, ਸੱਤੂ ਨਾਲ।
ਬਹੁਤ ਭੈੜੀ ਲੱਗਦੀ ਹੈ। ਵਾਓ, ਬਣ ਗਈ, ਬਣ ਗਈ ਟਿੱਕੀ। ਦੇਖੋ ਜੀ, ਐਤਕੀ ਆਪਣੀ ਮਿਹਨਤ ਉਹ ਸਫਲ ਨਹੀਂ ਹੋਊਗੀ ਕਿਉਂਕਿ ਆਪਾਂ ਬਹੁਤ ਮਿਹਨਤ ਕੀਤੀ ਆ। ਪਹਿਲਾਂ ਮੇਰੀ ਮਿਹਨਤ ਗਈ ਸੀ, ਹੋ ਗਈ ਸੀ ਖਰਾਬ। ਦੇਖੋ ਜੀ, ਆਪਣੀ ਰੈਸਪੀ ਤਿਆਰ ਹੋ ਰਹੀ ਆ। ਇਹ 'ਚ ਆਪਾਂ ਤੁਹਾਨੂੰ ਦੇਖੋ ਜੀ, ਆਪਣੇ ਦੋ ਟਿੱਕੀਆਂ ਬਣ ਕੇ ਰੈਡੀ ਹੋ ਗਈਆਂ। ਦੇਖੋ ਸਾਰੇ ਜਣੇ,
ਇਹਨਾਂ ਦਾ ਸਾਰੇ ਕੱਪੜੇ ਖਰਾਬ ਕਰ।
ਖਾਣ ਚ ਪਤਾ ਨਹੀਂ ਕਿੱਦਾਂ ਦੀਆਂ ਲੱਗਣਗੀਆਂ ਤੇ ਸੌਸ ਨਾਲ ਟੇਸਟ ਲੱਗਣਗੇ ਨਾ ਇਹ।
ਹਮ।
ਪਾਓ ਹੁਣ ਤੁਸੀਂ
ਨਾ ਬਾਈ ਕਦੇ ਅੱਜ ਚੌੜ ਨਾ ਕਰਿਆ ਕਰ ਬਈ ਯਾਰ, ਚਰੂਣੇ ਲੜਨਾ ਪੈਣਗੇ ਮੁੜ ਕੇ ਸਿੱਧੀ ਗੱਲ।
ਤੁਸੀਂ ਬਣਾ ਬਣਾ ਦੇ। ਚਲੋ ਮੈਂ ਕਰ
ਇਹ ਚਰੂਨੇ। ਸ਼ੈਫ ਕਿੱਧਰ ਗਿਆ? ਸ਼ੈਫ ਕਿੱਧਰ ਗਿਆ? ਹੂੰ।
ਮੈਂ ਤਲਾ ਲਾ ਕੇ ਹੁਣ ਇਹਨੂੰ ਆਪਾਂ ਇੱਧਰ ਕੱਢੇ ਜਾਵਾਂ। ਇਹ ਤਾਂ ਪੂੜੀਆਂ ਬਣ ਗਈਆਂ। ਹਾਂਜੀ, ਦੇਖੋ ਆਪਣੇ ਟਿੱਕੀਆਂ ਤਿਆਰ ਹੋ ਗਈਆਂ। ਬਾਕੀ ਇਹ 'ਚ ਥੋੜਾ ਮੈਦਾ ਜ਼ਿਆਦਾ ਐਡ ਹੋ ਗਿਆ ਸੀਗਾ, ਇਸ ਲਈ ਪੂੜੀਆਂ ਬਣ ਗਈਆਂ ਦੇਖੋ। ਤੇ ਬਾਕੀ ਆ ਆਪਣੀ ਟਿੱਕੀ ਹੋ ਗਈ। ਆਪਾਂ ਨੇ ਇਹਨਾਂ ਨੂੰ ਇੱਕ ਵਾਰ ਫਰਾਈ ਕਰਤਾ, ਹੁਣ ਆਪਾਂ ਦੂਜੀ ਵਾਰ ਫਿਰ ਕਰਨ ਲੱਗੇ ਹਾਂ। ਪਹਿਲਾਂ ਤਾਂ ਚੰਗੀ ਤਰ੍ਹਾਂ ਮਿਰਚਾਂ ਗਰਮ ਥੋੜੀ ਉਹ ਤਾਜ਼ਾ ਤਾਜ਼ਾ ਕੱਟੀਆਂ, ਗਰਮ ਥੋੜੀ ਹੁੰਦੀ ਆ। ਤਾਂ ਪੂੜੀ ਬਣ ਗਈ। ਦੇਖੋ ਗਾਇਸ, ਖਾਣੀਆਂ ਤਾਂ ਆ ਜਾਓ। ਬਰਗਰ ਲੱਗ ਰਿਹਾ ਕਿ ਦੂਰੋਂ।
ਇੱਕ ਮਿੰਟ, ਹਲਾਈ ਨਾ, ਹਲਾਈ ਨਾ, ਹਲਾਈ ਨਾ। ਦੀਦੀ, ਦੀਦੀ, ਆਹ ਕਾਹਦੇ ਨਾਲ ਗੋਲ ਗੋਲ ਪੇੜੇ ਬਣਾ ਕੇ ਛੱਡੀ, ਫਿਰ ਉਹਨਾਂ ਨੂੰ ਫੇਰ ਫੇਰ ਕੇ ਵਿੱਚ ਸੁੱਟੀ ਚੱਲਾਂਗੇ।
ਓਕੇ,
ਭੱਜ ਜੂੰਗੀ ਹਾਂ ਜੇ ਬੋਲਾਂਗਾ ਤਾਂ।
ਲਓ ਜੀ, ਹੁਣ ਮੇਰੀ ਦੀਦੀ ਬਣਾਉਣ ਲੱਗ ਗਈ। ਮੈਂ ਤਾਂ ਖੜੀ ਆ ਕੋਲੇ, ਦੇਖਦੀ ਪਈ ਆ।
ਇਹ ਤਾਂ ਮਚਾ ਦੂਗੀ, ਇੱਕ ਅੱਧੀ ਨੂੰ ਸੰਸਕਾਰ ਕਰਨਾ ਪਊਗਾ ਇਹਦਾ।
ਓ
ਉੱਤੇ ਪਵਾ ਦੇਗੀ।
ਸਹੀ ਗੱਲ ਆ, ਮੈਂ ਪਹਿਲਾਂ ਪਹਿਲਾਂ ਕੜਾਈ ਰੱਖਣ ਲੱਗ ਗਈ, ਉੱਪਰੇ ਪੈ ਜਾਣਾ ਸੀ ਦੀਦੀ। ਹੋਰ ਦੀਦੀ ਨੇ ਬਲੌਗ ਤਾਂ ਮੇਰਾ ਬਲੌਗ ਹੀ ਬਣ ਜਾਣਾ ਸੀ ਫਿਰ ਤਾਂ।
ਦੀਦੀ ਨੂੰ ਤਾਂ ਕਰਤਾ ਸੀ ਪੁਰਾਣੀ। ਕਰ ਦੇਣੀ ਸੀ ਦੀਦੀ ਪੁਰਾਣੀ।
ਪੋਟੈਟੋ ਬਾਲਸ ਇਹਨੂੰ ਕਹਿੰਦੇ ਆ, ਪੋਟੈਟੋ ਬਾਲਸ।
ਰੁਕ ਜਾ।
ਨਹੀਂ, ਖੜ ਜਾ ਹੁਣ, ਇੱਕ ਸਾਹ ਦਾ ਹੀ ਸੱਟ ਦੇ।
ਜੀ ਆਪਣੇ ਬ੍ਰੈਡ ਰੋਲ ਸਾਰਾ ਕੁਝ ਹੀ ਬਣ ਗਿਆ, ਦੇਖੋ ਇੱਧਰ। ਤੇ ਹੁਣ ਇੱਕ ਵਾਰ ਤਾਂ ਆਪਾਂ ਬਣਾ ਲਈ ਆਲੂ ਟਿੱਕੀ, ਆਹ ਬ੍ਰੈਡ ਰੋਲ ਆ, ਇਹਨੂੰ ਆਪਾਂ ਫੇਸ ਕਰਕੇ ਤੇ ਡਿਪ ਕਰਕੇ ਥੋੜਾ ਜਿਹਾ ਆਪਾਂ ਰਿਫਾਈਂਡ ਚ ਦੂਜੀ ਵਾਰ ਫੇਰ ਤਲ ਲਾਂਗੇ, ਫਿਰ ਪੱਕ ਜਾਣਗੇ। ਤੇ ਹੁਣ ਆਹ ਆਪਣੇ ਲਾਸਟ ਰਹਿ ਗਏ ਸੀ। ਤੇ ਹੁਣ ਆਪਾਂ ਜਿਹੜੇ ਹੁਣ ਹੈਗੇ ਆ
ਤੁਹਾਨੂੰ ਆ ਖੜੀ ਆ ਕੇ ਖੜੀ ਆ ਮੋਟੀ ਜੀ ਓਏ, ਉਹ ਮੋਟੀ ਆਈ ਬੈਠੀ ਓਏ।
ਆਹ ਦੇਖੋ ਫਰੈਂਡ, ਆਪਣੇ ਬ੍ਰੈਡ ਰੋਲ ਬਣ ਗਿਆ ਤੇ ਬਾਕੀ ਇਹ ਆਪਣੀ ਆਲੂ ਟਿੱਕੀ ਬਣੀ ਹੋਈ ਆ।
ਤੂੰ ਪਤਾ ਨੀ ਕੀ ਬਣਾਇਆ ਯਾਰ, ਮੈਨੂੰ ਫੋਨ ਕਰੀ ਜਾਣੇ ਆ, ਫੋਨ ਚੱਕ ਦੇ।
ਦੇਖੋ ਹੁਣ ਇਹਨੂੰ ਆਪਾਂ ਦੂਰੀ ਵਾਰ ਫਰਾਈ ਕਰ ਰਹੇ ਆ। ਤੇ ਜੋ ਸਾਰਿਆਂ ਨੇ ਕਮੈਂਟ ਕਰਕੇ ਦੱਸੋ ਬ੍ਰੈਡ ਰੋਲ ਸਹੀ ਬਣਿਆ ਕਿ ਆਲੂ ਟਿੱਕੀ ਸਹੀ ਬਣੀ ਆ। ਦੇਖੋ ਗਾਇਸ, ਅੱਜ ਸਾਰੇ ਜਣੇ ਖਾ ਲਓ ਜਿਹੜੇ ਮੇਰੀ ਵੀਡੀਓ ਦੇਖ ਰਹੇ ਆ। ਹੁਣ ਇਹਨੂੰ ਆਪਾਂ ਏਦਾਂ ਡਿਪ ਕਰ ਲੈਂਦੇ ਕਰਦਾ ਨੂੰ ਫਿਰ
ਹਜੇ ਨਹੀਂ, ਹਜੇ ਨਹੀਂ, ਪਹਿਲਾਂ ਇਹਨਾਂ ਨੂੰ ਕੱਢ ਲਈਏ।
ਇਹਨਾਂ ਨੂੰ ਕਰਾਂ।
ਆਏਂ ਖਾਂਦੇ ਹੁੰਦੇ ਆ।
ਛਿੰਦੀ ਕੋਲ ਖਾ ਜਾਂਦੀ ਛਿੰਦੀ ਕੋਲ।
ਆਏਂ ਕਰਕੇ ਦੱਸ ਦੇ ਬੋਲੀ।
ਖੜ ਕੇ ਨਹੀਂ ਬਾਲੀ ਹਾਸੀ ਆਈ।
ਦੇਖੋ ਜੀ ਹੁਣ ਆਪਾਂ ਸਾਈਡ ਤੇ ਕਰਕੇ ਦੇਖੋ, ਹੁਣ ਆਪਣੀ ਟਿੱਕੀ ਦੂਰੀ ਵਾਰ ਫਰਾਈ ਕਰਕੇ ਦੇਖੋ ਸਹੀ ਬਣੀ ਆ। ਸਾਰਿਆਂ ਨੇ ਕਮੈਂਟ ਕਰਕੇ ਦੱਸੋ। ਜੋ ਆਪਣਾ ਵਲੌਗ ਬਣ ਰਿਹਾ ਇਹ ਉਹਨਾਂ ਲਈ ਸਪੈਸ਼ਲ ਬਣਾਈਆਂ, ਅੱਜ ਸਾਰੇ ਜਣੇ ਖਾ ਲਓ।
ਹੂੰ
ਫੇਰ ਨਾ ਕਿ ਸਾਨੂੰ ਨੇ ਸੋਨੂੰ ਨੇ ਪੁੱਛਿਆ ਹੀ ਨਹੀਂ ਕੁਛ। ਤੇ ਟਿੱਕੀ ਹੋ ਗਈ ਰੈਡੀ ਤੇ ਬ੍ਰੈਡ ਰੋਲ ਹੋ ਗਏ ਰੈਡੀ। ਤੇ ਹੁਣ ਆਪਾਂ ਲੈ ਕੇ ਚੱਲੇ ਆ ਤੇ ਫੈਮਿਲੀ ਅੰਦਰ ਬੈਠੀ ਹੋਈ ਆ ਤੇ ਪਹਿਲਾਂ ਆਪਾਂ ਉਹਨਾਂ ਨੇ ਚਾਹ ਪਿਲਾਈ।
ਕਹਿੰਦਾ ਤੇਰਾ ਮੇਰੀ ਵੀਡੀਓ।
ਬਾਈ ਸਾਰੇ ਸੈੱਟ ਹੋ ਕੇ ਬਹਿ ਜਾਓ।
ਉਹਦੇ ਚੱਲਦੀ ਬਾਈ ਸ਼ੀਸ਼ਾ, ਸ਼ੀਸ਼ਾ ਉਹਦੇ ਚੱਲਦੀ ਪੂਰਾ।
ਲਓ ਦੀਦੀ।
ਉਹੀ ਤਾਂ ਗੱਲ ਆ।
ਇਹਨੇ ਤਾਂ ਖੜਾ ਨਹੀਂ ਛੱਡਣਾ।
ਹਾਂਜੀ ਲਓ ਦੀਦੀ।
ਅਸੀਂ ਕਿੱਥੋਂ ਲਿਆ ਕੇ ਦੇਵਾਂਗੇ?
ਚਲੋ ਹਾਂਜੀ, ਤੇ ਆਪਾਂ ਚਾਹ ਬਣਾ ਲਈ ਸੀਗੀ ਤੇ ਫੈਮਿਲੀ ਖਾਣ ਲੱਗੀ ਆ ਆਲੂ ਟਿੱਕੀ ਤੇ ਆਪਾਂ ਚਾਹ ਨਾਲ ਫੜਾਤੀ ਸੀਗੀ। ਲਓ ਦੀਦੀ ਬੈਠੋ ਫਿਰ, ਬਹਿ ਜਾਓ ਬਹਿ ਜਾਓ ਬਹਿ ਜਾਓ। ਕਿਉਂ ਰਵਾਇਆ ਬਈ ਮੇਰੇ ਬੇਬੀ ਨੂੰ,
ਓਏ ਓਏ ਓਏ,
ਬੈਠੋ। ਲਓ ਜੀ ਹੁਣ ਆਪਾਂ ਹੋ ਗਏ ਸੀ ਫ੍ਰੀ ਤੇ ਹੁਣ ਖਾਣ ਲੱਗੇ ਆਲੂ ਟਿੱਕੀ ਤੇ ਟੇਸਟ ਕਰਕੇ ਦੇਖਦੇ ਕਿੱਦਾਂ ਬਣੀ ਆ।
ਦੇ ਨਾ
ਕੀ ਹੋਇਆ? ਚਲੋ ਗੁਰਪ੍ਰੀਤ।
ਬੋਲ।
ਹਾਂਜੀ ਕਿੱਦਾਂ ਲੱਗਿਆ ਫਿਰ ਤੇਰੇ ਬ੍ਰੈਡ ਰੋਲ?
ਨਹੀਂ ਜੀ, ਉਹਦੇ ਕਹਾਣੀ ਲੱਗੀ ਯਾਰ।
ਕੈਟ।
ਬਾਜੀ ਸਹੀ ਲੱਗੇ ਸੀ ਜੀ?
ਨਹੀਂ ਯਾਰ, ਨਾ ਯਾਰ।
ਤੇਰੇ ਸਹੀ ਲੱਗੇ ਸੀ? ਠੀਕ ਹੈ ਜੀ, ਸਾਰਿਆਂ ਨੂੰ ਬਹੁਤ ਪਸੰਦ ਆਏ ਤੇ ਸੱਚੀ ਬਾਕੀ ਬਹੁਤ ਟੇਸਟੀ ਸੀਗੇ।
ਬਸ ਉਹਨਾਂ ਨਹੀਂ ਕੋਈ ਕੱਚਾ ਸੀ, ਕੋਈ ਪੱਕਾ ਸੀਗਾ।
ਤੇ ਹੁਣ ਸਾਰੇ ਜਣੇ ਚਾਹ ਪੀ ਰਹੇ ਆ ਤੇ ਹੁਣ ਆਪਾਂ ਵੀ ਚਾਹ ਪੀ ਲਈਏ ਤੇ ਫਿਰ ਆਪਣਾ ਵਲੌਗ ਕਿੱਦਾਂ ਲੱਗਾ। ਹਾਂਜੀ ਤੇ ਆਪਣੀ ਆਲੂ ਦੀ ਟਿੱਕੀ ਹੋ ਗਈ ਸੀ ਰੈਡੀ ਤੇ ਹੁਣ ਆਪਾਂ ਖਾ ਵੀ ਲਈ ਸੀਗੀ ਤੇ ਬਹੁਤ ਵਧੀਆ ਲੱਗੀ। ਤੇ ਹੁਣ ਆਪਾਂ ਰੋਟੀ ਸਬਜ਼ੀ ਬਣਾ ਕੇ ਤੇ ਰੋਟੀ ਸਬਜ਼ੀ ਸਾਰਿਆਂ ਨੇ ਖਾ ਲਈ ਤੇ ਵਲੌਗ the and ਰਹੇਗਾ ਸੀ ਤੇ ਜੋ ਕਿ ਹੁਣ ਆਪਾਂ ਕਰਨ ਲੱਗੇ ਆ। ਤੇ ਬਾਕੀ ਜੀ ਮਿਲਦੇ ਆਪਾਂ ਅਗਲੇ ਵਲੌਗ 'ਚ। ਅਗਲਾ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ
ਸਬਸਕ੍ਰਾਈਬ।
Thank you.